ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ ਪੰਜ ਸਤੰਬਰ ਦੋ ਹਜ਼ਾਰ ਪੱਚੀ ਨੂੰ ਬਾਬੇ ਭੂਰੇ ਵਾਲੇ ਜੀ ਦਾ ਆਸ਼ੀਰਵਾਦ ਲੈ ਕੇ doctor Raminder Singh Deol U S A ਅਤੇ ਦਿਓਲ ਹਸਪੀਟਲ ਦੀ ਸਮੁੱਚੀ ਟੀਮ ਤੇ ਪਿੰਡ ਜੌੜਾ ਛਿੱਤਰਾਂ ਦੇ ਨਿਵਾਸੀਆਂ ਦੀ ਸਾਰੀ ਟੀਮ ਦੇ ਸਹਿਯੋਗ ਨਾਲ ਅੱਜ ਅਸੀਂ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਇੱਕ ਵਿਸ਼ਾਲ ਪੱਧਰ ਤੇ ਮੈਡੀਕਲ ਕੈਂਪ ਲਗਾਉਣ ਜਾ ਰਹੇ ਹਾਂ। ਮੈਡੀਕਲ ਕੈਂਪ ਦੇ ਨਾਲ ਨਾਲ ਅਸੀਂ ਪਸ਼ੂਆਂ ਵਾਸਤੇ ਜਿਹੜਾ ਚਾਰਾ ਆ ਉਹ ਵੀ ਲੈ ਕੇ ਜਾ ਰਹੇ ਹਾਂ, ਕਿਉਂਕਿ ਸਭ ਤੋਂ ਜਿਹੜੀ ਵੱਡੀ ਪਰੇਸ਼ਾਨੀ ਹੈ ਉਹ ਪਸ਼ੂਆਂ ਦੇ ਚਾਰੇ ਦੀ ਹੈ ਤੇ ਮੈਡੀਕਲ ਏਡ ਦੀ ਹੈ। ਪੰਜਾਬ ਦੇ ਵਿੱਚ ਇਹ ਜੋ ਤਰਾਸਦੀ ਆਈ ਹੈ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਇਹਦੇ ਵਿੱਚ ਪੰਜਾਬ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਹੈ। ਲੋਕੀ ਵੱਧ ਚੜ੍ਹ ਕੇ ਲੋਕਾਂ ਦੀ ਸੇਵਾ ਕਰ ਰਹੇ ਨੇ। ਕੋਈ ਰਾਸ਼ਨ ਦੀ ਕਮੀ ਨਹੀਂ ਹੈ, ਕੋਈ ਪੀਣ ਵਾਲੇ ਪਾਣੀ ਦੀ ਕਮੀ ਨਹੀਂ ਹੈ, ਕੋਈ ਪੈਸਿਆਂ ਦੀ ਕਮੀ ਨਹੀਂ ਹੈ। ਸਰਕਾਰ ਆਪਣਾ ਫਰਜ਼ ਨਿਭਾ ਰਹੀ ਹੈ, ਐਨ ਜੀ ਓਸ ਆਪਣਾ ਫਰਜ਼ ਨਿਭਾ ਰਹੀਆਂ ਨੇ, ਹਰ ਇੰਡੀਵਿਜੂਅਲ ਪਰਸਨ ਜਿਹੜਾ ਆ ਆਪਣਾ ਆਪਣਾ ਫਰਜ਼ ਜਿਹੜਾ ਨਿਭਾ ਰਿਹਾ। ਔਰ ਅਸੀਂ ਪਹਿਲਾਂ ਵੀ ਮੈਡੀਕਲ ਕੈਂਪ ਉੱਥੇ ਲਗਾਇਆ ਸੀਗਾ। ਹਰ ਲੋਕਾਂ ਤੱਕ, ਸਭ ਲੋਕਾਂ ਤੱਕ ਜਿਹੜਾ ਆ ਹਰ ਸਮੱਗਰੀ ਜਿਹੜੀ ਹੈ ਉਹ ਪਹੁੰਚ ਰਹੀ ਹੈ। ਸਾਡੀ ਸਾਰੀ ਟੀਮ ਵੱਲੋਂ ਸਾਰੇ ਪੰਜਾਬ ਦਾ, ਹਰਿਆਣੇ ਦਾ, ਰਾਜਸਥਾਨ ਦਾ, ਸਾਰੇ ਪਿੰਡਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਸਾਡੇ ਇਲਾਕੇ ਦੀ, ਮਾਝੇ ਇਲਾਕੇ ਦੀ ਜਿਹੜੀ ਹੈ ਉਹ ਇੰਨੀ ਸੇਵਾ ਕੀਤੀ ਹੈ, ਜਿਹਦੇ ਨਾਲ ਸਾਡੇ ਲੋਕਾਂ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ ਸੀਗਾ ਉਹਨਾਂ ਨੂੰ ਇਸ ਚੋਂ ਕੱਢਿਆ। ਜਿਹੜੇ ਸਾਡੇ ਸਿੰਗਰ ਭਰਾ ਸੀਗੇ ਉਹ ਵੀ ਬਹੁਤ ਵੱਧ ਚੜ੍ਹ ਕੇ ਮਿਹਨਤ ਕਰ ਰਹੇ ਨੇ ਔਰ ਉਹ ਬਹੁਤ ਜ਼ਿਆਦਾ ਜਿਹੜੀ ਆ ਏਡ ਦੇ ਰਹੇ ਨੇ, ਤਾਂ ਕਿ ਕਈਆਂ ਸਿੰਗਰਾਂ ਨੇ ਤਾਂ ਪਿੰਡ ਅਡਾਪਟ ਕੀਤੇ ਨੇ, ਕਈਆਂ ਨੇ ਕੋਈ ਟਰੈਕਟਰ ਦਿੱਤੇ ਨੇ, ਕੋਈ ਨਗਦ ਰਾਸ਼ੀ ਦੇ ਰਿਹਾ। ਸਾਰੇ ਜਿੰਨੇ ਜਿੰਨੇ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਿਆਸੀ ਪਾਰਟੀਆਂ, ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ, ਚਾਹੇ ਉਹ ਭਾਜਪਾ ਹੋਵੇ, ਅਕਾਲੀ ਦਲ ਹੋਵੇ, ਆਪ ਹੋਵੇ, ਕਾਂਗਰਸ ਹੋਵੇ ਜਾਂ ਹੋਰ ਜਿੰਨੀਆਂ ਵੀ ਪਾਰਟੀਆਂ ਨੇ, ਆਪਣਾ ਆਪਣਾ ਫਰਜ਼ ਜਿਹੜਾ ਉਹ ਨਿਭਾ ਰਹੀਆਂ ਨੇ ਤੇ ਅਸੀਂ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹਾਂ। ਤੇ ਅੱਜ ਅਸੀਂ ਇਹ ਮੈਡੀਕਲ ਕੈਂਪ ਤੇ ਪਸ਼ੂਆਂ ਵਾਸਤੇ ਜਿਹੜਾ ਚਾਰਾ ਅਸੀਂ ਲੈ ਕੇ ਜਾ ਰਹੇ ਹਾਂ ਤੇ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਰੱਬ ਇਸ ਕਾਲੇ ਦੌਰ ਦੇ ਵਿੱਚੋਂ ਪੰਜਾਬ ਨੂੰ ਜਲਦੀ ਤੋਂ ਜਲਦੀ ਕੱਢੇ।
ਡਾਕਟਰ ਸਾਹਿਬ, ਇਹ ਚਾਰਾ ਜਿਹੜਾ ਕਿੱਥੇ ਕਿਹੜੀ ਜਗ੍ਹਾ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ?
ਦੇਖੋ, ਅੱਜ ਅਸੀਂ ਇਹ ਡੇਰਾ ਬਾਬਾ ਨਾਨਕ ਦੇ ਕੁਝ ਸਰਪੰਚਾਂ ਦੇ ਨਾਲ ਜਿਹੜਾ ਆ ਉਹ ਰਾਬਤਾ ਕੀਤਾ ਆ ਔਰ ਉਹਨਾਂ ਨੂੰ ਇਹ ਗੱਲ ਕਹੀ ਆ ਕਿ ਜਿਹੜੇ ਪਿੰਡ ਦੇ ਵਿੱਚ ਕਿਸੇ ਨੂੰ ਲੋੜ ਹੈਗੀ ਆ, ਜਿਹਦੇ ਡੰਗਰ ਜਿਹੜੇ ਨੇ ਉਹ ਭੁੱਖੇ ਨੇ ਜਾਂ ਬੰਨੇ ਹੋਏ ਨੇ ਉੱਥੇ, ਤਾਂ ਕਿ ਜਿਹੜਾ ਨੀਡੀ ਪੀਪਲ, ਜਿਹੜੇ ਜਿਨ੍ਹਾਂ ਨੂੰ ਲੋੜ ਹੈ ਇਸ ਚੀਜ਼ ਦੀ, ਤਾਂ ਕਿ ਅਸੀਂ ਉਹਨਾਂ ਤੱਕ ਡਾਇਰੈਕਟ ਪਹੁੰਚ ਕਰ ਸਕੀਏ। ਹੋ ਸਕੇਗਾ, ਸਾਡੀ ਸਾਰੀ ਟੀਮ ਹੈ, ਸਾਡੇ ਪਿੰਡ ਦੇ ਸਾਰੇ ਸਾਡੇ ਨਾਲ ਨੇ, ਔਰ ਹੋ ਸਕੇਗਾ ਤੇ ਅਸੀਂ ਘਰ ਘਰ ਜਾ ਕੇ ਜਿਹੜਾ ਇਹ ਚਾਰਾ ਜਿਹੜਾ ਦਵਾਂਗੇ।
ਜਿਹੜਾ ਕੈਂਪ ਲਗਾਉਣਾ, ਪਿੰਡ 'ਚ ਕੈਂਪ ਵੀ ਲਗਾਉਣ ਜਾ ਰਹੇ ਵਿੱਚ?
ਬਿਲਕੁਲ ਜੀ, ਅਸੀਂ ਇੱਕ ਮੈਡੀਕਲ ਕੈਂਪ ਜਿਹੜਾ ਸਾਡੀ ਸਾਰੀ ਟੀਮ ਜਿਹੜੀ ਦਿਓਲ ਹਸਪੀਟਲ ਦੀ ਸਾਡੇ ਨਾਲ ਹੈ ਔਰ ਅਸੀਂ ਇਹ ਮੈਡੀਕਲ ਕੈਂਪ ਤਾਂ ਅੱਜ ਲਗਾ ਰਹੇ ਹਾਂ, ਪਰ ਅੱਗੇ ਤੋਂ ਅਸੀਂ ਕੀ ਕਰਾਂਗੇ, ਇੱਕ ਕੋਈ ਪੱਕੀ ਜਗ੍ਹਾ ਉੱਥੇ ਦੇਖ ਕੇ ਅਸੀਂ ਇਹ ਪਰਮਾਨੈਂਟ ਕੈਂਪ ਜਿਹੜਾ ਅਗਲੇ ਕੁਝ ਹਫ਼ਤਿਆਂ ਵਾਸਤੇ ਹੀ ਪਰਮਾਨੈਂਟ ਕੈਂਪ ਉੱਥੇ ਕਰ ਦਾਂਗੇ, ਤਾਂ ਕਿ ਜਿਹੜੇ ਰੋਗੀ ਨੇ ਜਾਂ ਜਿਨ੍ਹਾਂ ਨੂੰ ਬਹੁਤ ਲੋੜ ਹੈ ਦਵਾਈਆਂ ਦੀ, ਉਹ ਉਸ ਕੈਂਪ ਤੇ ਆ ਕੇ, ਅਸੀਂ ਜਗ੍ਹਾ ਵੀ ਤੁਹਾਡੇ ਨਾਲ ਸਾਂਝੀ ਕਰ ਦਾਂਗੇ ਜਾ ਕੇ ਕਿ ਕਿਸ ਜਗ੍ਹਾ ਤੇ ਕਰ ਰਹੇ ਹਾਂ, ਅਸੀਂ ਮੀਡੀਆ ਥਰੂ ਉਹ ਦੱਸ ਦਾਂਗੇ ਤੇ ਲੋਕੀ ਜਿਹੜਾ ਉੱਥੇ ਆਣ ਕੇ ਮੈਡੀਕਲ ਕੈਂਪ ਦਾ ਜਿਹੜਾ ਲਾਹਾ ਲੈ ਸਕਦੇ ਆ।